ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੂਟ ਕਾਟਨ ਦੇ ਵਿੱਚ। ਇਹ ਪਿਓਰ ਕਾਟਨ ਦੇ ਵਿੱਚ ਰਹਿਣ ਵਾਲੇ ਆ। ਇਸ ਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਕਮੀਜ਼ ਦੇ ਵਿੱਚ ਪਿੰਕ ਤੇ ਗ੍ਰੇ ਦਾ ਕੰਬੀਨੇਸ਼ਨ ਆ, ਪ੍ਰਿੰਟਿੰਗ ਆ ਤੇ ਉੱਪਰ ਇਹਦੇ ਵਰਕ ਹੋਇਆ ਵਾ ਸਾਰੇ ਦੇ ਵਿੱਚ। ਸਿੱਪੀ ਵੀ ਲੱਗੀ ਵੀ ਆ ਤੇ ਆਰੀ ਵਰਕ ਵੀ ਹੋਇਆ ਵਾ। ਇਹਦਾ ਨੈਕ ਤੇ ਵੀ ਬਹੁਤ ਸੋਹਣੀ ਪੱਟੀ ਬਣੀ ਵੀ ਆ ਤੇ ਬਟਨ ਲੱਗੇ ਹੋਏ ਆ ਇਸ ਤੇ। ਬਹੁਤ ਸੋਹਣੇ ਲੱਗਦੇ ਆ ਸੂਟ। ਇਸ ਦੇ ਨਾਲ ਪਿੰਕ ਸਲਵਾਰ ਆ, ਇਹ ਵੀ ਪਿਓਰ ਕਾਟਨ ਦੀ ਆ। ਤੇ ਇਹਦਾ ਦੁਪੱਟਾ ਬਹੁਤ ਸੋਹਣਾ, ਸੌਫਟ ਸੌਫਟ ਪ੍ਰਿੰਟਿੰਗ ਡਿਜ਼ਾਈਨਿੰਗ ਬਹੁਤ ਸੋਹਣੀ ਆ ਇਸ ਦੀ। ਤੁਹਾਨੂੰ ਖੋਲ ਕੇ ਵਿਖਾਉਣੇ ਆ। ਇਸ ਤਰ੍ਹਾਂ ਇਹ ਦੀ ਡਿਜ਼ਾਈਨਿੰਗ, ਇਹਦੇ ਉੱਪਰ ਇਸ ਤਰ੍ਹਾਂ ਲੱਗਦਾ ਜਿਵੇਂ ਪੇਂਟ ਹੋਇਆ ਹੁੰਦਾ, ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਵੀ ਆ ਪੇਂਟ ਦੀ ਤਰ੍ਹਾਂ। ਤੁਸੀਂ ਵੇਖ ਸਕਦੇ ਹੋ। ਇਸ ਦੇ ਵਿੱਚ ਚਾਰ ਕਲਰ ਰਹਿਣਗੇ, ਆਪਾਂ ਚਾਰੇ ਕਲਰ ਤੁਹਾਨੂੰ ਖੋਲ ਕੇ ਦਿਖਾਵਾਂਗੇ। ਇਹ ਜੈਲੋ ਦੇ ਨਾਲ ਕੰਟਰਾਸਟ ਰਹੂਗਾ। ਇਹ ਗ੍ਰੇ ਤੇ ਜੈਲੋ ਕਲਰ ਦਾ ਏ। ਇਹਦੇ ਵਿੱਚ ਵੀ ਸਿੱਪੀ ਤੇ ਆਰੀ ਵਰਕ ਹੋਇਆ ਵਾ। ਡਿਜ਼ਾਈਨਿੰਗ ਸੇਮ ਰਹੂਗੀ, ਕਲਰ ਦਾ ਫਰਕ ਹੋਊਗਾ। ਇਹ ਜੈਲੋ ਆ ਤੇ ਇਹਦੀ ਆ ਜੈਲੋ ਸਲਵਾਰ ਆ ਤੇ ਆਹ ਦੁਪੱਟਾ। ਦੁਪੱਟਾ ਬਹੁਤ ਸੌਫਟ ਤੇ ਮਲਮਲ ਦਾ, ਬਹੁਤ ਸੌਫਟ ਕੱਪੜਾ, ਦੁਪੱਟਾ ਵੀ ਬਹੁਤ ਸੌਫਟ ਆ। ਇਹ ਦੂਸਰਾ ਕਲਰ ਆ, ਇਹ ਤੀਸਰਾ ਕਲਰ ਆ ਇਹਦੇ ਵਿੱਚ। ਇਹ ਫਰੋਜੀ ਕਲਰ ਦਾ, ਇਸ ਦਾ ਕੰਬੀਨੇਸ਼ਨ ਗ੍ਰੇ ਦੇ ਨਾਲ ਫਰੋਜੀ ਕਲਰ ਦਾ। ਇਸ ਦੇ ਵੀ ਨੈਕ ਤੇ ਇਦਾਂ ਪੱਟੀ ਬਣੀ ਹੋਈ ਹੈ, ਬਟਨ ਲੱਗੇ ਹੋਏ ਆ। ਆਹ ਸਲਵਾਰ ਆ, ਆਹ ਵਾਲਾ ਦੁਪੱਟਾ। ਇਸ ਤਰ੍ਹਾਂ ਦੁਪੱਟਾ ਰਹੂਗਾ। ਕਲਰ ਦਾ ਫਰਕ ਆ, ਡਿਜ਼ਾਈਨਿੰਗ ਪ੍ਰਿੰਟਿੰਗ ਸਾਰੀ ਸੇਮ ਹੀ ਆ। ਇਸ ਦੇ ਵਿੱਚ ਚੌਥਾ design ਕਲਰ ਆ, design ਇੱਕ ਹੀ ਹੈ, ਕਲਰ ਦਾ ਅਲੱਗ ਆ। ਆਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ, ਦੇਖ ਸਕਦੇ ਹੋ। ਗ੍ਰੇ ਤੇ ਬਾਵਾ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਬਾਵਾ ਕਲਰ ਪੰਜਾਬੀ ਦੇ ਵਿੱਚ ਉਹ ਵਾਲਾ ਏ। ਇਸ ਦੀ ਸਲਵਾਰ ਵੀ ਬਾਵਾ ਜੀ ਰਹੂਗੀ ਤੇ ਦੁਪੱਟਾ ਇਸ ਦਾ ਵੀ ਗ੍ਰੇ ਤੇ ਉਹੀ ਰਵੇਗਾ।
ਇਸ ਤਰ੍ਹਾਂ ਇਸ ਦੇ ਚਾਰ ਕਲਰ ਆ, ਮੈਂ ਚਾਰੇ ਕਲਰ ਤੁਹਾਨੂੰ ਫਿਰ ਦੁਬਾਰਾ ਦਿਖਾ ਦਿੰਦੀ ਹਾਂ। ਇੱਕ ਇਹ ਵਾਲਾ, ਦੂਸਰਾ ਇਹ ਵਾਲਾ ਫਰੋਜੀ ਕਲਰ, ਤੀਸਰਾ ਯੈਲੋ ਕਲਰ, ਚੌਥਾ ਪਿੰਕ ਕਲਰ। ਉਮੀਦ ਕਰਦੀ ਹਾਂ ਕਿ ਮੇਰੀਆਂ ਭੈਣਾਂ ਨੂੰ ਸੂਟ ਬਹੁਤ ਪਸੰਦ ਆਏ ਹੋਣਗੇ। ਜੇ ਕਿਸੇ ਭੈਣ ਨੇ ਆਰਡਰ ਕਰਨਾ ਹੋਵੇ ਤਾਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। ਬਾਕੀ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ, ਕਮੈਂਟ ਕਰਿਆ ਕਰੋ ਸੂਟ ਕਿੱਦਾਂ ਦੇ ਲੱਗੇ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.